ਤੇ ਹੁਣ ਗੱਲ ਕਰਦੇ ਹਾਂ Punjab ਦੇ ਵਿੱਚ ਲਗਾਤਾਰ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਚਲਾਈ ਜਾ ਰਹੀ ਮੁਹਿੰਮ ਦੀ। Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ, ਜਿੱਥੇ ਇੱਕ ਪਾਸੇ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਲੋਕਾਂ ਦੇ ਨਾਲ ਗੱਲਬਾਤ ਕਰਾ ਕਰ ਰਹੇ ਨੇ, ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ ਉਸ ਦਾ ਵੀ ਮੁਆਇਨਾ ਕਰ ਰਹੇ ਨੇ ਕਿ ਕਿਸ ਤਰ੍ਹਾਂ ਇਸ ਤੇ ਕਾਰਵਾਈ ਚੱਲ ਰਹੀ ਹੈ, ਦੂਜੇ ਪਾਸੇ ਸਕੂਲਾਂ ਦੇ ਵਿੱਚ ਜਾ ਕੇ ਲਗਾਤਾਰ ਸਿੱਖਿਆ ਕ੍ਰਾਂਤੀ ਨੂੰ ਹੁਲਾਰਾ ਦੇ ਰਹੇ ਨੇ। ਸਕੂਲਾਂ ਦੀਆਂ ਨਵੀਆਂ ਬਿਲਡਿੰਗਾਂ ਅਤੇ ਇਨਫਰਾਸਟ੍ਰਕਚਰ ਦੇ ਡਿਵੈਲਪਮੈਂਟ ਨੂੰ ਲੈ ਕੇ ਵੀ ਉਦਘਾਟਨ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ।
ਕੁਝ ਦਿਨ ਪਹਿਲਾਂ ਵੀ ਆਪਾਂ ਇੱਥੇ ਇਕੱਠੇ ਹੋਏ ਸੀ ਤੇ ਲਗਾਤਾਰ ਤੁਸੀਂ ਕਹੋਗੇ ਰੋਜ਼ ਤੁਹਾਨੂੰ ਤੰਗ ਕਰਨ ਆ ਜਾਂਦੇ ਆ, ਪਰ ਇਹ ਦੇਖੋ, ਤੁਸੀਂ ਮੈਂ ਜਦੋਂ ਵੋਟਾਂ ਮੰਗ ਰਹੇ, ਤੁਸੀਂ ਕਹਿੰਦੇ ਸੀ ਜਿੱਤਣ ਤੋਂ ਬਾਅਦ ਕੋਈ ਦਿਖਦਾ ਨਹੀਂ ਹੁੰਦਾ, ਵੀ ਆ ਵੋਟਾਂ ਲੈ ਕੇ ਚਲੇ ਜਾਂਦੇ, ਮੁੜ ਕੇ ਲੱਭਣਾ ਪੈਂਦਾ। ਘੱਟੋ ਘੱਟ ਮੇਰਾ ਭਗੌਰ ਸਾਹਿਬ ਪਤਾ ਹੀ ਨਹੀਂ ਕਿੰਨਵਾਂ ਕਿੰਨਾ ਪ੍ਰੋਗਰਾਮ ਹੈ। ਸੁੱਖ ਦੁੱਖ ਤੋਂ ਇਲਾਵਾ ਵੀ ਇੱਥੇ ਕੈਂਪ ਵੀ ਲਾਏ ਆ, ਉਦਘਾਟਨ ਵੀ ਹਰ ਮਹੀਨੇ ਡੇਢ ਮਹੀਨੇ ਬਾਅਦ ਭਗੌਰ ਸਾਹਿਬ ਪਿੰਡ 'ਚ ਆਈਦਾ। ਕੋਈ ਇਹ ਕਹਿ ਨਹੀਂ ਸਕਦਾ ਕਿ ਵੀ ਅਸੀਂ ਕਦੀ ਦੇਖੇ ਨਹੀਂ। ਦਸਵੇਂ ਦਿਨ 'ਚ ਦੂਜਾ ਪ੍ਰੋਗਰਾਮ ਹੈ। ਨਾਲ ਹੀ ਅੱਜ ਤੁਸੀਂ ਸਕੂਲ ਦੇ ਵਿੱਚ ਦੇਖਿਆ ਦੇਖ ਰਹੇ ਹੋ ਦੋ ਨਵੇਂ ਕਲਾਸਰੂਮ, ਦੋਨਾਂ ਦੇ ਵਿੱਚ ਇੰਟਰੈਕਟਿਵ ਪੈਨਲ, ਡੇਢ ਲੱਖ ਰੁਪਏ ਦਾ ਪੈਨਲ ਹੈ ਤੇ ਹਜੇ ਦੋ ਕਲਾਸਰੂਮ ਹੋਰ ਬਣ ਰਹੇ। ਉਸ ਤੋਂ ਬਾਅਦ ਸਾਰੇ ਸਕੂਲ ਨੂੰ ਪੇਂਟ ਕਰਾ ਕੇ ਐਨ ਸ਼ਾਨਦਾਰ ਸਕੂਲ ਬਣਾਵਾਂਗੇ ਤਾਂ ਕਿ ਸਾਡੇ ਆਸ-ਪਾਸ ਦੇ ਪਿੰਡਾਂ ਦੇ ਬੱਚੇ ਇੱਥੇ ਆ ਕੇ ਪੜ੍ਹਨ, ਹਿਮਾਚਲ ਤੋਂ ਬੱਚੇ ਇੱਥੇ ਆ ਕੇ ਪੜ੍ਹਨ। ਪਲੱਸ ਇਸ ਸਕੂਲ ਨੂੰ ਅਸੀਂ ਕਮਰਸ ਜਿਹੜਾ ਗਰੁੱਪ ਹੈ ਪੱਕਾ ਸੌ ਪਰਸੈਂਟ ਇੱਥੇ ਕਮਰਸ ਗਰੁੱਪ ਵੀ ਜਿਹੜਾ ਦੇ ਰਹੇ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਭਗੌਰ ਸਾਹਿਬ ਦੇ ਮੁੱਦੇ ਪੂਰੇ Punjab ਦੇ ਵਿੱਚ ਤੇ ਦੇਸ਼ ਦੇ ਵਿੱਚ ਤੁਹਾਡੇ ਪਿੰਡ ਦਾ ਨਾਮ ਗੂੰਜਿਆ। ਉਹਦੇ ਕਾਰਨ ਇਹ ਸੀ, ਮੈਂ ਦੱਸਿਆ ਲੋਕਾਂ ਨੂੰ ਕਿ ਵੀ ਪਾਣੀ ਦੀ ਜਿਹੜੀ ਲੜਾਈ ਹੈ, ਹਜੇ ਵੀ ਕਈ ਲੋਕ ਕਹਿੰਦੇ ਅੱਛਾ ਬੀਬੀਐਮਬੀ ਨਾਲ ਐਵੇਂ ਲੜੀ ਜਾਂਦਾ ਹਰਜੋਤ ਬੈਂਸ। ਮੈਂ ਕਿਉਂ ਲੜ ਰਿਹਾ ਬੀਬੀਐਮਬੀ ਦੇ ਨਾਲ? ਸਾਡੀ ਲੜਾਈ ਕੀ ਹੈ? ਤੁਹਾਡੀ ਨਲਾਇਕੀਆਂ ਨੇ। ਕੁਝ ਦਿਨ ਪਹਿਲਾਂ ਸੰਤ ਖੁਸ਼ਹਾਲ ਸਿੰਘ ਜੀ ਆਪਣਾ ਸਰੀਰ ਤਿਆਗ ਗਏ। ਮੈਂ ਉਹਨਾਂ ਦੇ ਜਲ ਪ੍ਰਵਾਹ ਕਰਨ ਦੇ ਲਈ ਜਦੋਂ ਜਾ ਰਿਹਾ ਸੀ, ਸਾਡਾ ਸੱਜੀ ਦੀ ਕਿਸ਼ਤੀ 'ਚ ਅਸੀਂ ਉੱਥੇ ਸਾਰੇ ਸੰਤ ਮਹਾਪੁਰਸ਼, ਟਿੱਬੀ ਸਾਹਿਬ ਵਾਲੇ ਬਾਬੇ, ਹੋਰ ਬਾਬੇ, ਮੇਰਾ ਧਿਆਨ ਉੱਥੇ ਪਿਆ ਕਿ ਭਬੌਰ ਸਾਹਿਬ ਦੀ ਲਿਫਟ ਇਰੀਗੇਸ਼ਨ ਸਕੀਮ ਹਿਮਾਚਲ ਨੇ ਤਾਂ ਕਈ ਸਾਲਾਂ ਪਹਿਲਾਂ ਦੀ ਲਾਈ ਹੋਈ ਹੈ। ਸਾਡਾ ਪਿੰਡ, ਮੈਂ ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਏ ਸੀ, ਮੈਨੂੰ ਬੀਬੀਆਂ ਕਹਿੰਦੀਆਂ, ਕਹਿੰਦੇ ਜੀ ਨਾ ਪੀਣ ਵਾਲਾ ਪਾਣੀ, ਬਜ਼ੁਰਗ ਕਹਿੰਦੇ ਖੇਤਾਂ ਨੂੰ ਪਾਣੀ ਨਹੀਂ। ਮੈਂ ਸਿਰ ਫੜ ਕੇ ਬਹਿ ਗਿਆ, ਮੈਂ ਕਿਹਾ ਕਿਵੇਂ ਹੋ ਸਕਦਾ ਹੈ? ਐਦਾਂ ਹੀ ਹੈ। ਤੁਹਾਡੇ ਕੋਲ ਇੱਥੇ ਪੀਣ ਵਾਲੇ ਪਾਣੀ ਦਾ ਬੋਰ ਕਰਾ ਕੇ ਦਿੱਤਾ, ਛੇ ਸੌ ਫੁੱਟ ਡੂੰਘਾ ਬੋਰ। ਅੱਜ ਪੀਣ ਵਾਲੇ ਪਾਣੀ ਦੀ, ਮੈਂ ਪਿਛਲੀ ਵਾਰੀ ਜਦੋਂ ਆਇਆ ਪਿੰਡ ਜਾ ਕੇ ਪੁੱਛਿਆ, ਕਹਿੰਦੇ ਕੋਈ ਹੁਣ ਦਿੱਕਤ ਨਹੀਂ ਰਹੀ, ਪੂਰੇ ਪਿੰਡ 'ਚ ਪੀਣ ਵਾਲੇ ਪਾਣੀ ਦੀ ਜਿਹੜੀ ਦਿੱਕਤ ਨਹੀਂ। ਹੁਣ ਲਿਫਟ ਇਰੀਗੇਸ਼ਨ ਅਠਾਰਾਂ ਕਰੋੜ ਦੀ ਲਾਗਤ ਨਾਲ, ਜੋ ਪਿਛਲੇ ਕੋਈ ਨਹੀਂ ਕਰ ਸਕਿਆ, ਅਠਾਰਾਂ ਕਰੋੜ ਦੀ ਲਾਗਤ ਦੇ ਨਾਲ ਸਾਡੇ ਇਹਨਾਂ ਪਿੰਡਾਂ ਨੂੰ ਜਿਹੜੀ ਲਿਫਟ ਇਰੀਗੇਸ਼ਨ ਸਕੀਮ ਆ ਉਹ ਮਿਲਣ ਜਾ ਰਹੀ ਹੈ। ਇਸ ਸੜਕ ਨੂੰ ਅਸੀਂ ਅਠਾਰਾਂ ਫੁੱਟ ਕਰਨ ਜਾ ਰਹੇ ਹਾਂ, ਇੱਥੇ ਨਵੀਆਂ ਪੁਲੀਆਂ ਬਣ ਰਹੀਆਂ, ਟੂਰਿਜ਼ਮ ਦਾ ਸਕੋਪ ਵਧੂਗਾ। ਇਹ ਜੇ ਕੰਮ ਕਰਨ ਦੀ ਨੀਅਤ ਹੋਵੇ ਨਾ, ਮੈਨੂੰ ਸਿਰਫ ਕੰਮ ਕਰਨਾ ਆਉਂਦਾ, ਮੈਂ ਗੱਲਾਂ ਦੇ ਵਿੱਚ ਯਕੀਨ ਨਹੀਂ ਰੱਖਦਾ, ਸਿਰ ਝੁਕਾ ਕੇ ਪ੍ਰਭੂ ਕ੍ਰਿਸ਼ਨ ਕਹਿੰਦੇ ਆ, ਕਰਮ ਕਰੋ, ਕਰਮ ਤੋਂ ਬਲਵਾਨ ਕੁਛ ਨਹੀਂ। ਜਿਹੜਾ ਤੁਹਾਡਾ ਕਰਮ ਹੈ ਉਹ ਤੁਹਾਨੂੰ ਫਲ ਦਊਗਾ। ਮੈਂ ਆਪਣੇ ਲੋਕਾਂ ਦੇ ਲਈ, ਆਪਣੀ ਧਰਤੀ ਦੇ ਲਈ ਕਰਮ ਕਰ ਰਿਹਾ। ਐਨ ਐਫ ਐਲ ਨੂੰ ਕਹਿ ਦਿੱਤਾ, ਜਿਹੜੀ ਸਾਡੀ ਐਨ ਐਫ ਐਲ ਚੌਂਕ ਤੋਂ ਲੈ ਕੇ ਭੰਬੌਰ ਸਾਹਿਬ ਤੱਕ ਇਹ ਸਾਰੀ ਸੜਕ ਦਾ ਸੁੰਦਰੀਕਰਨ, ਤਾਂ ਕਿ ਸਾਡੀ ਇਸ ਬੈਲਟ ਦੇ ਵਿੱਚ ਵੈਸੇ ਹੀ ਰੋਜ਼ ਹਜ਼ਾਰਾਂ ਲੋਕ ਆਉਂਦੇ ਇੱਥੇ ਮੱਥਾ ਟੇਕਣ, ਹੋਰ ਇੱਥੇ ਟੂਰਿਜ਼ਮ ਵਧੇ, ਇਹਨੂੰ ਸੁੰਦਰੀਕਰਨ ਕਰ ਰਹੇ ਹਾਂ। ਇਹ ਜੇ ਨੀਅਤ ਹੋਵੇ ਸਭ ਕੁਝ ਮੁਮਕਿਨ ਹੈ। ਐਦਾਂ ਹੀ ਇਲਾਕੇ 'ਚ ਹੋਰ ਕੰਮ ਕਰ ਰਹੇ ਹਾਂ। ਸਕੂਲਾਂ ਦਾ ਤੁਸੀਂ ਦੇਖ ਹੀ ਲਿਆ, ਬੱਚਿਆਂ ਨੂੰ ਪੁੱਛ ਲਿਓ, ਪ੍ਰਿੰਸੀਪਲ ਸਾਹਿਬ ਨੂੰ ਪੁੱਛ ਲਿਓ, ਟੀਚਰਾਂ ਨੂੰ ਪੁੱਛ ਲਿਓ। ਬਹੁਤ ਸਾਰੇ ਅਧਿਆਪਕ, ਜਦੋਂ ਮੈਂ ਹੁਣ ਪਿੰਡਾਂ 'ਚ ਜਾਂਦਾ, ਕਿਸੇ ਕੋਈ ਅਧਿਆਪਕ, ਕਿਸੇ ਦਾ ਕੋਈ ਰਿਸ਼ਤੇਦਾਰ, ਕੋਈ ਕਾਂਗਰਸ ਦਾ ਨੇਤਾ ਹੈ, ਕੋਈ BJP ਦਾ ਲੀਡਰ ਹੈ, ਪਰ ਉਹ ਅਧਿਆਪਕ ਮੈਨੂੰ ਕਹਿੰਦੇ ਜੀ ਭਾਵੇਂ ਸਾਡੇ ਘਰ ਦੇ ਵਿੱਚ ਕੋਈ ਕਾਂਗਰਸੀ ਹੋਵੇ, ਕੋਈ ਭਾਜਪਾਈ ਹੋਵੇ, ਪਰ ਅਸੀਂ ਉਹਨਾਂ ਨੂੰ ਵੀ ਜਾ ਕੇ ਦੱਸਦੇ ਹਾਂ ਕਿ ਵਾਕਈ ਹਰਜੋਤ ਬੈਂਸ ਨੇ ਕਮਾਲ ਕਰਕੇ ਦਿਖਾਤੀ ਵੀ ਸਿੱਖਿਆ ਦੇ ਵਿੱਚ ਇੰਨਾ ਪੈਸਾ ਸਾਡੇ ਸਕੂਲਾਂ 'ਚ ਕਦੀ ਨਹੀਂ ਆਇਆ ਜਿੰਨਾ ਪੈਸਾ ਹੁਣ। ਕਿਤਾਬਾਂ ਨਹੀਂ ਆਉਂਦੀਆਂ ਸੀ ਜੀ। ਤੁਸੀਂ ਇਮਾਨਦਾਰੀ ਨਾਲ ਇਹਨਾਂ ਨੂੰ ਪੁੱਛ ਲਿਓ, ਦੋ ਹਜ਼ਾਰ ਬਾਈ ਤੋਂ ਪਹਿਲਾਂ ਸਤੰਬਰ, ਨਵੰਬਰ, ਅਕਤੂਬਰ ਤੱਕ ਕਿਤਾਬਾਂ ਨਹੀਂ ਆਉਂਦੀਆਂ ਸੀ, ਬੱਚੇ ਫੋਟੋ ਕਾਪੀਆਂ 'ਚ ਪੜ੍ਹਦੇ ਸੀ, ਫੋਟੋ ਸਟੇਟਾਂ ਲੈ ਲੈ। ਹੁਣ ਇੱਕ ਅਪ੍ਰੈਲ ਤੋਂ ਪਹਿਲਾਂ ਇਕੱਤੀ ਮਾਰਚ ਤੋਂ ਕਿਤਾਬਾਂ ਆ ਜਾਂਦੀਆਂ। ਜੇ ਨੀਅਤ ਹੋਵੇ ਸਭ ਕੁਝ ਮੁਮਕਿਨ ਹੈ। ਅੱਜ ਅਸੀਂ ਇੱਥੇ ਜਿਵੇਂ ਬਾਕੀ ਅਠਾਰਾਂ ਫੁੱਟੀ ਰੋਡ ਦੇ ਹੋਰ ਵੀ ਹਫ਼ਤੇ ਦਸ ਦਿਨ ਦੇ ਵਿੱਚ ਇਹ ਵੱਡੇ ਪ੍ਰੋਜੈਕਟ ਚੱਲ ਪੈਣੇ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ ਤੇ ਅੱਜ ਇੱਕ ਬੜਾ ਖਾਸ ਦਿਨ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਏਰੀਏ ਦੇ ਵਿੱਚ ਜਿਹਨੇ ਉਨੱਤੀ ਸਾਲ ਲੰਬੀ ਸੇਵਾ ਕੀਤੀ ਹੈ, ਸਰਦਾਰ ਐਸ ਪੀ ਸਿੰਘ ਜੀ, ਸਾਡੇ ਡਿਪਟੀ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ। ਅੱਜ ਇਹਨਾਂ ਦੀ ਰਿਟਾਇਰਮੈਂਟ ਹੈ ਤੇ ਤੁਸੀਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ। ਤੁਸੀਂ ਇਹਨਾਂ ਦੀ ਖਾਸੀਅਤ ਦੇਖੋ, ਉਨੱਤੀ ਸਾਲ ਦੀ ਸਰਵਿਸ ਦੇ ਵਿੱਚ ਇੱਕ ਵੀ ਛੁੱਟੀ ਨਹੀਂ ਲਈ, ਅੱਜ ਆਖਰੀ ਦਿਨ ਵੀ ਪੂਰਾ ਕੰਮ ਕਰ ਰਹੇ ਆ ਉਸੇ ਤਨਦੇਹੀ ਦੇ ਨਾਲ। ਐਦਾਂ ਦੇ ਮਹਾਨ ਇਨਸਾਨ ਜਿਹਨੇ ਸਿੱਖਿਆ ਮਹਿਕਮੇ ਦੀ ਬਹੁਤ ਸੇਵਾ ਕੀਤੀ ਹੈ ਤੇ ਮੇਰਾ ਸੁਭਾਗਿਆ ਕਿ ਬਤੌਰ ਸਿੱਖਿਆ ਮੰਤਰੀ ਮੈਨੂੰ ਇਹਨਾਂ ਨਾਲ ਕੰਮ ਕਰਨ ਦਾ, ਅਸੀਂ ਇੱਕ ਟੀਮ ਬਣ ਕੇ ਆਪਣੇ ਇਲਾਕੇ ਸੁਧਾਰ ਕਰ ਰਹੇ ਹਾਂ। ਐਦਾਂ ਹੀ ਸਰਦਾਰ ਦਇਆ ਸਿੰਘ ਜੀ, ਇਨੀ ਲੰਬੀ ਸਰਵਿਸ ਕੀਤੀ ਹੈ। ਲੰਬੀ ਸਰਵਿਸ ਤੋਂ ਬਾਅਦ ਹੁਣ ਇਹ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਦੀ ਡਿਊਟੀ ਲਾਈ ਹੈ। ਇਹ ਕੱਲ ਰਾਤੀ ਸੱਤ ਅੱਠ ਵਜੇ ਤੱਕ ਸਕੂਲਾਂ 'ਚ ਫਿਰਦੇ ਆ, ਫਿਰ ਅਗਲੇ ਦਿਨ ਮੇਰੇ ਪ੍ਰੋਗਰਾਮ ਹੁੰਦੇ ਆ। ਇੱਕ ਇੱਕ ਸਕੂਲ ਦੇ ਵਿੱਚ ਜੋ ਸੁਧਾਰ ਹੈ ਅਸੀਂ ਇੱਦਾਂ ਕਰ ਰਹੇ ਹਾਂ। ਬਹੁਤ ਸਾਰੇ ਨੌਜਵਾਨ ਸਾਡੇ ਸਾਡੇ ਬਾਸ ਦੇ ਸਰਪੰਚ ਸਾਹਿਬ ਬੈਠੇ ਸਾਰੇ, ਸਾਡੇ ਯੁਵਾ ਨੌਜਵਾਨ ਨਿਸ਼ਾਂਤ ਗੁਪਤਾ ਜੀ, ਹਿਤੇਸ਼ ਸ਼ਰਮਾ ਦੀਪੂ ਬਾਸ ਤੋਂ, ਅਸੀਂ ਇਹ ਦਿਨ ਰਾਤ ਕੰਮ ਕਰਦੇ ਆ। ਇਹਨਾਂ ਨੂੰ ਕਿਹਾ ਹੋਇਆ ਲੋਕਾਂ ਦੇ ਘਰ ਘਰ ਜਾ ਕੇ ਪੁੱਛੋ ਜਿਹੜਾ ਕਿਸੇ ਦਾ ਕੰਮ ਹੈ। ਸਾਡੀ ਮੋਹਿਤ ਦਿਨ ਰਾਤ ਸੁਧੀਰ ਬੈਠਾ, ਭੰਗਲ ਸਾਹਿਬ ਬੈਠੇ ਸਾਰੇ, ਵੀ ਜਾ ਕੇ ਪੁੱਛੋ, ਘਰ ਘਰ ਜਾ ਕੇ ਪੁੱਛੋ, ਕੰਮ ਕਰੋ। ਸਾਨੂੰ ਕੰਮ ਦੀ ਰਾਜਨੀਤੀ ਆਉਂਦੀ ਹੈ, ਸਾਨੂੰ ਪਰਚਿਆਂ ਦੀ ਰਾਜਨੀਤੀ ਨਹੀਂ ਆਉਂਦੀ, ਸਾਨੂੰ ਹੰਕਾਰ ਦੀ ਰਾਜਨੀਤੀ ਨਹੀਂ ਆਉਂਦੀ। ਕੰਮ ਕਰੋ, ਆਪਣੇ ਇਲਾਕੇ ਨੂੰ ਠੰਡ ਮਿਲੇ ਕਿ ਅੱਛਾ ਜੀ ਸਾਡੇ ਲੋਕ ਹੈ, ਸਾਡੇ ਬੱਚੇ ਹੈ ਤੇ ਇਲਾਕਾ ਤਰੱਕੀ ਕਰ ਰਿਹਾ। ਮੈਂ ਇੱਕ ਵਾਰੀ ਦੁਬਾਰਾ ਇੱਥੇ ਪਹੁੰਚੇ ਸਾਰੇ ਮੀਡੀਆ ਦੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਹਾਂ, ਸਾਡੇ ਸਾਰੇ ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਪਿਆਰੇ ਤੇ ਕਾਬਲ ਸਰਪੰਚ ਸ਼ੇਰੂ ਵੀਰ ਦਾ ਵੀ ਧੰਨਵਾਦ ਹੈ, ਇਹਨਾਂ ਦੇ ਸਾਰੇ ਪਰਿਵਾਰ ਦਾ ਧੰਨਵਾਦ ਹੈ, ਸਾਰੀ ਪੰਚਾਇਤ ਦਾ ਧੰਨਵਾਦ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਟੇਡੀਅਮ ਦੇ ਸੁੰਦਰੀਕਰਨ ਦੇ ਵੀ ਪੈਸੇ ਆ ਜਾਣਗੇ। ਸਾਡੇ ਸਾਰੇ ਰਜਤ ਵੀਰ ਦਾ, ਸਭ ਦਾ, ਸਹੌਲ ਸਾਹਿਬ ਮੇਰੇ ਬਹੁਤ ਇਹਨਾਂ ਨਾਲ ਵੀ ਇਦਾਂ ਦਾ ਪ੍ਰੇਮ ਹੈ, ਭਾਵੇਂ ਇਹਨਾਂ ਦੀ ਪਾਰਟੀ ਵੱਖਰੀ ਹੋਵੇ ਪਰ ਸਾਡਾ ਦਿਲ ਇੱਕ ਹੈ, ਸਾਡਾ ਰਿਸ਼ਤਾ ਇੱਕ ਹੈ। ਅਸੀਂ ਤਾਂ ਦੇਖੋ ਇਹ ਰਾਜਨੀਤੀ ਹੈ ਹਰਜੋਤ ਬੈਂਸ ਦੀ, ਅਸੀਂ ਕਦੀ ਕਿਸੇ ਨੂੰ ਨਹੀਂ ਕਿਹਾ ਜਿਹੜਾ ਮਰਜ਼ੀ ਆਵੇ ਕੰਮ ਲੈ ਕੇ ਆਵੇ ਕੰਮ ਕਰੋ। ਸਾਨੂੰ ਤਾਂ ਪਿਆਰ ਪਿਆਰ ਕਰਨਾ ਆਉਂਦਾ, ਕੰਮ ਕਰਨਾ ਆਉਂਦਾ, ਸਾਡੀ ਇਹ ਰਾਜਨੀਤੀ ਹੈ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ।